ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਫਰਾਈ ਆਲੂ ਮਸਾਲਾ ਤੇ ਫਰਾਈਡ ਗੋਭੀ। ਤੇ ਲੋ ਜੀ, ਸਭ ਤੋਂ ਪਹਿਲਾਂ ਆਪਾਂ ਆਲੂਆਂ ਨੂੰ ਕੱਟ ਲਿਆ ਜੀ, ਸਾਰੇ ਆਲੂ ਕੱਟ ਕੇ। ਤੇ ਲੋ ਜੀ, ਇਸ ਤਰੀਕੇ ਦੇ ਨਾਲ ਆਪਾਂ ਫਰਾਈ ਕਰਾਂਗੇ ਤੇ ਨਾਲ ਨਾਲ ਆਪਾਂ ਮਸਾਲਾ ਤਿਆਰ ਕਰਾਂਗੇ ਜੀ ਇਹਨਾਂ ਦਾ। ਤੇ ਲੋ ਜੀ, ਇਹ ਫਰਾਈ ਹੋ ਗਏ ਨੇ ਜੀ। ਤੇ ਹੁਣ ਆਪਾਂ ਇਹਨਾਂ ਤੇ ਮਸਾਲਾ ਪਾਵਾਂਗੇ, ਲਾਲ ਮਿਰਚ, ਨਮਕ ਤੇ ਚਾਟ ਮਸਾਲਾ ਤੇ ਆਮਚੂਰ ਪਾਊਡਰ। ਆਪਾਂ ਚਾਰੇ ਚੀਜ਼ਾਂ ਨੂੰ ਮਿਕਸ ਕਰਕੇ ਇਹਨਾਂ ਦੇ ਵਿੱਚ ਤੁਸੀਂ ਹੋਰ ਵੀ ਮਸਾਲਾ ਪਾ ਸਕਦੇ ਜਿਹੜਾ ਤੁਹਾਡਾ ਪਸੰਦ ਦਾ ਹੋਵੇ ਜੀ। ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਦੇ ਉੱਪਰ ਛਿੜਕ ਦੇਵਾਂਗੇ ਤੇ ਇਸ ਤਰੀਕੇ ਨਾਲ ਆਪਾਂ ਸੁੱਕੇ ਸੁੱਕੇ ਖਾਵਾਂਗੇ ਜੀ ਇਹਨਾਂ ਨੂੰ, ਤੇ ਬਹੁਤ ਵਧੀਆ ਟੇਸਟ ਆਇਆ ਜੀ। ਤੇ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਗਾਰਨਿਸ਼ ਕਰਕੇ ਵਧੀਆ ਤਰੀਕੇ ਨਾਲ ਤੇ ਇਸ ਤਰੀਕੇ ਨਾਲ ਆਪਾਂ ਸਰਵ ਕਰ ਸਕਦੇ ਹਾਂ। ਕੋਈ ਵੀ ਸੌਸ ਲੈ ਲਓ ਤੇ ਰੈੱਡ ਚਿੱਲੀ ਲੈ ਲਓ, ਗ੍ਰੀਨ ਚਿੱਲੀ ਲੈ ਲਓ, ਕੋਈ ਵੀ ਸੌਸ ਲੈ ਲਓ। ਅਸੀਂ ਟੋਮੈਟੋ ਕੈਚਅਪ ਨਾਲ ਹੀ ਖਾਧੇ ਸੀਗੇ ਤੇ ਇਸ ਤਰੀਕੇ ਨਾਲ ਬਹੁਤ ਵਧੀਆ ਸਵਾਦ ਲੱਗੇ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਜੀ ਗੋਭੀ ਦਾ ਫਰਾਈ। ਤੇ ਇੱਧਰ ਆਪਾਂ ਨੇ ਆ ਪਾਣੀ ਉਬਾਲ ਲਿਆ ਜੀ, ਗੋਭੀ ਦੇ ਛੋਟੇ ਛੋਟੇ ਪੀਸ ਕਰਕੇ ਇਸ ਤਰੀਕੇ ਨਾਲ ਆਪਾਂ ਨੇ ਹਲਕੀ ਜਿਹੀ ਉਬਾਲੀ ਦੇ ਲਈ ਇਹਨਾਂ ਨੂੰ, ਗੋਭੀ ਨੂੰ। ਤੇ ਲਓ ਜੀ, ਜਦੋਂ ਗੋਭੀ ਦਾ ਉਬਾਲ ਜਦ ਤੱਕ ਆ ਰਿਹਾ ਜੀ, ਤਦ ਤੱਕ ਆਪਾਂ ਮਸਾਲਾ ਤਿਆਰ ਕਰ ਲਈਏ। ਤੇ ਇੱਧਰ ਆਪਾਂ ਨੇ ਸਭ ਤੋਂ ਪਹਿਲਾਂ ਇੱਕ ਛੋਟਾ ਜਿਹਾ ਪੈਨ ਲਿਆ ਹੈ ਜੀ। ਇਸ ਦੇ ਵਿੱਚ ਆਪਾਂ ਨੇ ਚਾਰ ਪੰਜ ਚਮਚ ਆਪਾਂ ਨੇ ਦਹੀਂ ਦੇ ਪਾਏ ਨੇ ਜੀ, ਤੇ ਨਾਲ ਇਸ ਵਿੱਚ ਆਪਾਂ ਨੇ ਟੋਮੈਟੋ ਕੈਚਅਪ ਪਾਇਆ, ਗ੍ਰੀਨ ਚਿੱਲੀ ਪਾਈ ਹੈ ਜੀ ਤੇ ਰੈੱਡ ਚਿੱਲੀ ਪਾਈ ਹੈ। ਸਾਰੀਆਂ ਚਿੱਲੀਜ਼ ਪਾ ਕੇ ਤੇ ਇਸ ਤੋਂ ਬਾਅਦ ਆਪਾਂ ਨੇ ਅੰਬਚੂਰ ਪਾਊਡਰ ਤੇ ਚਾਟ ਮਸਾਲਾ ਤੇ ਇੱਧਰ ਆਪਾਂ ਨੇ ਕੋਰਨ ਸਟਾਰਚ ਤੇ ਇਸ ਵਿੱਚ ਪਾਇਆ ਆਪਾਂ ਨੇ ਚੌਲਾਂ ਦਾ ਆਟਾ। ਤੇ ਇਹਨੂੰ ਆਪਾਂ ਮਿਕਸ ਕਰਦੇ ਹਾਂ ਜੀ। ਲਾਲ ਮਿਰਚ ਹੈ, ਹਲ ਧਨੀਆ ਹੈ, ਵਗੈਰਾ ਵਗੈਰਾ, ਜੋ ਵੀ ਆਪਾਂ ਮਸਾਲਾ ਸੁੱਕਾ ਇਹ ਪਾਉਂਦੇ ਹਾਂ ਜੀ। ਤੇ ਲਓ ਜੀ, ਇਸ ਤਰੀਕੇ ਦੇ ਨਾਲ ਆਪਾਂ ਨੇ ਗਰਮੇ ਗਰਮ ਗੋਭੀ ਇਸ ਦੇ ਵਿੱਚ ਪਾ ਕੇ ਤੇ ਨਾਲ ਨਾਲ ਫਟਾਫਟ ਮੈਸ਼ ਇਹਦੇ ਵਿੱਚ ਮੈਲਟ ਕਰ ਲੈਣੀ ਹੈ ਜੀ, ਤਾਂ ਕਿ ਸਾਰੇ ਉਹਨਾਂ ਨੂੰ ਲੱਗ ਜੇ ਜੀ, ਗੋਭੀ ਦੇ ਫੁੱਲਾਂ ਨੂੰ। ਤੇ ਲਓ ਜੀ, ਇੱਕ ਇੱਕ ਕਰਕੇ ਹੁਣ ਆਪਾਂ ਗੋਭੀ ਨੂੰ ਫਰਾਈ ਕਰਦੇ ਹਾਂ ਜੀ। ਤੇ ਵੀਡੀਓ ਦੇ ਵਿੱਚ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੇਕਰ ਇਹ ਤਰੀਕਾ ਤੁਹਾਨੂੰ ਵਧੀਆ ਲੱਗਿਆ, ਘਰ ਦੇ ਵਿੱਚ ਜ਼ਰੂਰ ਟਰਾਈ ਜ਼ਰੂਰ ਕਰਿਓ ਇੱਕ ਵਾਰੀ। ਤੇ ਲਓ ਜੀ, ਇਸ ਤਰੀਕੇ ਨਾਲ ਇਹਨਾਂ ਨੂੰ ਸਰਵ ਕੀਤਾ ਹੈ ਜੀ ਤੇ ਖਾ ਕੇ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਆਨੰਦ ਆਇਆ ਜੀ। ਤੇ ਲਓ ਜੀ, ਇਹ ਆਪਾਂ ਨੇ ਕੈਚਅਪ ਨਾਲ ਹੀ ਇਹ ਵੀ ਆਪਾਂ ਨੇ ਸਰਵ ਕੀਤਾ ਹੈ ਜੀ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ, thank you.